ਸੁਰਤ ਆ, ਸੁਰਤ ਧੁਨ ਚੇਲਾ। ਇਹਨੂੰ ਆਪਣਾ ਸੁਰਤ ਨੂੰ ਸਵਾਸਾਂ ਦੇ ਵਿੱਚ ਲੈ ਕੇ ਜਾਓ, ਸਵਾਸਾਂ ਦੀ ਗਿਣਤੀ ਸ਼ੁਰੂ ਕਰੋ ਹੌਲੀ ਹੌਲੀ। 1 2 1 2 ਸਵਾਸਾਂ 'ਤੇ ਧਿਆਨ ਰੱਖ ਕੇ 1 2 1 2
1। 1 2।
ਸ਼ਾਬਾਸ਼।
2
1
2 1 2।
ਵਾਹਿਗੁਰੂ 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 ਵਾਹਿਗੁਰੂ।
Waheguru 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 Waheguru
ਇਸ ਤਰ੍ਹਾਂ ਸਾਰੀ ਸਾਧ ਸੰਗਤ ਨੇ ਭਾਈ ਮਨ ਜੋੜ ਕੇ ਆਪਣਾ ਕਿੰਨਾ ਵੇਖੋ ਵੀ ਇਉਂ ਲੱਗਦਾ ਵੀ ਆਪਾਂ ਇੱਥੇ ਕਿੰਨਾ ਆਨੰਦ ਆ ਰਿਹਾ, ਕਿੰਨੀ ਸੰਗਤ ਬੈਠੀ ਆ, ਹਾਲ ਪੂਰਾ ਭਰਿਆ। ਜਦੋਂ ਆਪਾਂ ਮਹਾਰਾਜ ਦੀ ਧੁਨ ਦਾ ਜਦੋਂ ਆਨੰਦ ਆਉਣ ਲੱਗ ਜੇ ਨਾ, ਫਿਰ ਉਦੋਂ ਇਉਂ ਲੱਗਦਾ ਹੁੰਦਾ ਵੀ ਮੈਂ ਇਕੱਲਾ ਹੀ ਆਪਦੇ ਆਨੰਦ 'ਚ ਬੈਠਾ। ਫਿਰ ਤੁਹਾਨੂੰ ਨਾ ਘਰ ਦਾ ਸ਼ੋਰ ਸੁਣੇ ਨਾ ਕੁਛ। ਜਿਹੜੀ ਮਨ ਦੀ ਆਪਣੀ ਅਵਸਥਾ ਵਿਗੜੀ ਆ, ਵਾਰ-ਵਾਰ ਬਾਹਰ ਨੂੰ ਭੱਜਦਾ, ਇਹਦੀ ਵੀ ਅਡੋਲਤਾ ਬਣ ਜਾਂਦੀ ਆ, ਮਨ ਦੀ ਜਿਹੜੀ ਧਿਆਨ ਦੀ ਇਕਾਗਰਤਾ ਬਣ ਜਾਂਦੀ ਆ। ਪਰ ਆਪਾਂ ਨੂੰ ਸਿੱਖਣਾ ਪੈਂਦਾ। ਤੇ ਪਹਿਲਾਂ ਧਿਆਨ ਆਪਦਾ ਸਵਾਸਾਂ 'ਤੇ ਲੈ ਜਾਓ, ਫਿਰ ਉੱਥੇ ਵਾਹਿਗੁਰੂ ਦਾ ਜਾਪ ਆਪ ਹੀ ਹੌਲੀ ਹੌਲੀ, ਜ਼ਿਆਦਾ ਉੱਚੀ ਨਹੀਂ ਬੋਲਣਾ। ਤੇ ਸ਼ੁਰੂ ਕਰ ਲਓ, ਪਹਿਲਾਂ 5 ਮਿੰਟ ਤੋਂ ਕਰ ਲਓ। 2 1 2
1 2 1 2 1
2 1
2
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
Waheguru. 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 Waheguru.